ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ gurdaspur ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਹੈ ਸਾਧਾਂਵਾਲੀ। ਸੋ ਇਸ ਪਿੰਡ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਕਾਫੀ ਦਿਨਾਂ ਤੱਕ ਰਿਹਾ, ਕਿਉਂਕਿ ਜਿਹੜਾ ਧੂਸੀ ਬੰਨ੍ਹ ਰਾਵੀ ਜਿਹੜਾ ਉਹ ਬਿਲਕੁਲ ਹੀ ਇਸ ਪਿੰਡ ਦੇ ਕਲੋਜ਼ ਸੀ ਜਿਹੜਾ ਟੁੱਟਾ ਹੈ। ਸੋ ਮੈਂ ਤਸਵੀਰਾਂ ਜਿਹੜੀਆਂ ਇੱਕ ਵਾਰੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦੇਣਾ ਚਾਹੁੰਦਾ ਹਾਂ। ਸੋ ਇਹ ਇਸ ਤਰ੍ਹਾਂ ਦੇ ਜਿਹੜੇ ਨੇ ਦਰਵਾਜ਼ੇ ਜਿਹੜੇ ਨੇ ਕੁਝ ਸਮਾਂ ਜਿਹੜਾ ਪਹਿਲਾਂ ਜਿਹੜੇ ਚੱਲਦੇ ਸਨ। ਸੋ ਪਰਿਵਾਰਕ ਮੈਂਬਰਾਂ ਤੋਂ ਕੋਲ ਪਹਿਲਾਂ ਵੀ ਜਿਹੜੇ ਇਹਨਾਂ ਕਮਰਿਆਂ ਨੂੰ ਜਿਹੜੀ ਆ ਚੇਂਜ ਕਰਨ ਦੀ ਇੰਨੀ ਹਿੰਮਤ ਨਹੀਂ ਸੀ। ਸੋ ਜਿਹੜੀ ਕੁਦਰਤੀ ਐਸੀ ਮਾਰ ਪਈ, ਉਸ ਨੇ ਜਿਹੜੀ ਆ ਇਹਨਾਂ ਦੀ ਜਿਹੜੀ ਥੋੜੀ ਬਹੁਤੀ ਬੁਨਿਆਦ ਜਿਹੜੀ ਰਹਿੰਦੀ ਸੀ ਉਸ ਨੂੰ ਵੀ ਕਮਜ਼ੋਰ ਕਰ ਦਿੱਤਾ। ਸੋ ਬਿਲਕੁਲ ਹੀ ਜਿਹੜਾ ਦਰਵਾਜ਼ਾ ਕਹਿ ਸਕਦੇ ਹਾਂ ਆਪਣੀ ਜਿਹੜੀ ਆ ਹੋਂਦ ਜਿਹੜੀ ਆ ਜਾਣੀ ਕਿ ਆਪਣੀ ਛੱਡ ਚੁੱਕਾ ਹੈ, ਬਿਲਕੁਲ ਡੈਮੇਜ ਹੋ ਚੁੱਕਾ ਹੈ। ਸੋ ਅੰਦਰ ਦੀਆਂ ਤਸਵੀਰਾਂ ਵੀ ਜਿਹੜੇ ਆਪਣੇ ਦਰਸ਼ਕਾਂ ਨੂੰ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਂ। ਸੋ ਮਹੀਨੇ ਡੇਢ ਦੋ ਤੋਂ ਜਿਹੜਾ ਵੱਧ ਸਮਾਂ ਹੋ ਚੁੱਕਾ ਹੈ। ਸੋ ਪਾਣੀ ਤਾਂ ਇਸ ਪਿੰਡ ਦੇ ਵਿੱਚੋਂ ਚੱਲ ਜਾ ਚੁੱਕਾ ਹੈ, ਪਰ ਜਿਹੜੀ ਪਾਣੀ ਆਪਣੀ ਜਿਹੜੀ ਛਾਪ ਹੈ ਉਹ ਇਸ ਪਿੰਡ ਦੇ ਵਿੱਚ ਜਿਹੜੀ ਛੱਡ ਚੁੱਕਾ ਹੈ। ਅਜੇ ਤੱਕ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚੋਂ ਜਿਹੜਾ ਸਲਾਬਾ ਨਹੀਂ ਜਾਣ ਡਿਆ। ਪੱਖੇ ਚੱਲ ਰਹੇ ਨੇ, ਧੁੱਪ ਲੱਗੀ ਹੈ ਬਾਹਰੋਂ ਬਿਲਕੁਲ ਸਾਰਾ, ਪਰ ਫਿਰ ਵੀ ਜਿਹੜੀ ਆ ਸਲਾਬ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਅਜੇ ਵੀ ਜਿਹੜੀ ਆ ਮੌਜੂਦ ਹੈ। ਸੋ ਇਸ ਪਿੰਡ ਦੇ ਵਿੱਚ ਕਮਰਿਆਂ ਦੇ ਵਿੱਚ ਲੋਕਾਂ ਦੇ ਪਾਣੀ ਖੜਨ ਦੇ ਨਾਲ ਵੱਡੀਆਂ ਵੱਡੀਆਂ ਜਿਹੜੀਆਂ ਤਰੇੜਾਂ ਇਹਨਾਂ ਕਮਰਿਆਂ ਦੇ ਨੂੰ ਆ ਚੁੱਕੀਆਂ ਨੇ। ਸੋ ਕਮਰਿਆਂ ਦੀ ਹਾਲਤ ਤਾਂ ਜਿਹੜੀ ਪਹਿਲਾਂ ਵੀ ਜਿਹੜੀ ਐਡੀ ਇਹ ਵਧੀਆ ਨਹੀਂ ਸੀ, ਕੱਚੇ ਕਮਰੇ ਸਨ, ਪਰ ਪਾਣੀ ਦੇ ਨਾਲ ਜਿਹੜੀ ਇਹਨਾਂ ਕਮਰਿਆਂ ਨੂੰ ਜਿਹੜੀ ਆ ਜ਼ਿਆਦੀ ਮਾਰ ਜਿਹੜੀ ਆ ਉਹ ਪੈ ਚੁੱਕੀ ਆ। ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦਰਜਾਂ ਜਾਂ ਤਰੇੜਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ। ਸੋ ਇਦਾਂ ਦੀਆਂ ਤਰੇੜਾਂ ਜਾਂ ਦਰਜਾਂ ਜਾਂ ਵੱਡੀ ਮਾਤਰਾ ਦੇ ਵਿੱਚ ਭੁ- ਭੂਕੰਪ ਜਾਂ ਭੁਚਾਲ ਜਿਸ ਨੂੰ ਬੋਲਦੇ ਆ ਉਹ ਆਉਂਦਾ ਤਾਂ ਫਿਰ ਇਦਾਂ ਦੀਆਂ ਦਰਜਾਂ ਜਿਹੜੀਆਂ ਨੇ ਉਹ ਕਮਰਿਆਂ ਨੂੰ ਦੇਖਣ ਨੂੰ ਮਿਲਦੀਆਂ ਨੇ। ਪਰ ਇੱਥੇ ਜਿਹੜੀਆਂ ਨੇ ਦਰਜਾਂ ਇਹ ਕਿਤੇ ਭੂਕੰਪ ਭੁਚਾਲ ਦੀਆਂ ਨਹੀਂ ਆ, ਇਹ ਬਿਲਕੁਲ ਪਾਣੀ ਦੀਆਂ ਨੇ, ਜਿਸ ਨੇ ਕਈ ਸਮੇਂ ਤੱਕ ਦਿਨਾਂ ਤੱਕ ਇੱਥੇ ਰਹਿਣ ਕਰਕੇ ਜਿਹੜੀਆਂ ਇਹਦੀਆਂ ਅ, ਆਪਣੇ ਮਰਿਆਦਾ ਨੇ ਉਹਨਾਂ ਦੇ ਵਿੱਚ ਜਾਣ ਕਰਕੇ ਜਿਹੜੀ ਆ ਇਹਨਾਂ ਕੰਧਾਂ ਨੂੰ ਜਿਹੜੀ ਢਿੱਲ ਮਿਲ ਚੁੱਕੀ ਆ। ਸੋ ਬਾਲਿਆਂ ਦੀ ਹਾਲਤ ਜਿਹੜੀ ਉਹ ਆਪਾਂ ਦੱਸ ਸਕਦੇ ਹਾਂ ਕੋਈ ਬਹੁਤੀ ਜ਼ਿਆਦਾ ਵਧੀਆ ਨਹੀਂ ਆ। ਕੱਚੇ ਬਾਲੇ ਨੇ ਉੱਤੇ ਫੱਟੀਆਂ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਵੱਡ ਵਡੇਰੇ ਜਿੱਦਾਂ ਪਾਉਂਦੇ ਸੀ ਉਸ ਦੇ ਹਿਸਾਬ ਨਾਲ ਜਿਹੜੀਆਂ ਪਈਆਂ ਨੇ, ਟਾਇਲਾਂ ਇੱਟਾਂ ਵੀ ਨਹੀਂ ਆ, ਫੱਟੀਆਂ ਦੇ ਨਾਲ ਜਿਹੜੀ ਆ ਛੱਤ ਜਿਹੜੀ ਆ ਉਹ ਜਿਹੜੀ ਕਵਰ ਕੀਤੀ ਆ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਂ ਜਿੰਦਰ ਜੇ।
ਕਿਹੜਾ ਪਿੰਡ ਹੈ ਜੀ?
ਸਾਧਾਂ ਵਾਲੀ। ਹਾਂਜੀ।
ਕਿੰਨ ਹਾਂਜੀ।
ਤੇ ਕਣਕ ਵੀ ਸਾਡੀ ਖਰਾਬ ਹੋ ਗਈ ਜੇ, ਬਿਸਤਰੇ ਵੀ ਸਾਡੇ ਖਰਾਬ ਹੋ ਗਏ, ਮੰਜੇ ਮੰਜੇ ਵੀ ਟੁੱਟ ਗਏ ਆ। ਇਸ ਤਰ੍ਹਾਂ ਕਰਕੇ ਭਾਜੀ ਸਾਡੇ ਕੋਠੇ ਵੀ ਸਾਰੇ ਪ- ਤੇੜਾਂ ਤੇੜਾਂ ਆਈਆਂ ਆ ਤੇ ਇਸ ਤਰ੍ਹਾਂ ਹੀ ਕੋਠੇ ਨੀਵੇਂ ਬਹਿ ਮਤਲਬ ਬਹਿ ਗਈਆਂ, ਕੰਧਾਂ ਬਹਿ ਗਈਆਂ ਜੇ। ਤੇ
ਨਹੀਂ, ਜਦੋਂ ਕੁਦਰਤੀ ਮਾਰ ਤਾਂ ਪਈ ਹੈ, ਇਸ ਤੋਂ ਪਹਿਲਾਂ ਨਹੀਂ ਕਦੀ ਮਨ ਕੀ ਕੀਤਾ ਵੀ ਕੋਈ ਇਹਨਾਂ ਨੂੰ ਥੋੜਾ ਜਿਹੜੀ ਨਾ ਭਰਪਾਈ ਜਾਂ ਪੱਕੇ ਕਰ ਲਿਆ ਜਾਏ?
ਹਾਂਜੀ, ਨਹੀਂ ਜੀ।
ਕੀ ਚੱਕਰ ਹੋਇਆ, ਮਤਲਬ ਪਹੁੰਚ ਨਹੀਂ ਪਈ?
ਹਾਂਜੀ।
ਕੌਣ ਕੌਣ ਪਰਿਵਾਰ ਦੇ ਵਿੱਚ?
ਅਸੀਂ ਦੋਵੇਂ ਜੀ ਰਹਿੰਦੇ ਜੇ ਤੇ ਬੱਚੇ ਜਿਹੜੇ ਤਿੰਨ ਆ ਕਾਕੇ ਪੂਰੇ ਹੋ ਗਏ ਜੇ ਤੇ ਗੁੱਡੀ ਆ ਤੇ ਗੁੱਡੀ ਵਿਆਹੀ ਜੇ, ਉਹ ਵੀ ਆਉਂਦੀ ਤੇ ਅੱਬਲ ਨਹੀਂ ਆਉਂਦੀ।
ਕੀ
ਇਸ ਤਰ੍ਹਾਂ ਅਸੀਂ ਦੋਵੇਂ ਜੀ ਬਹਿ ਦਿਹਾੜੀ ਦੱਪਾ ਲਾਉਂਦੇ ਆ ਤੇ ਉਹ ਵੀ ਇਹ ਕਿਤੇ ਬਹਿ ਜੇ ਤੇ ਫੇਰ ਕਿਤੇ ਲਾਉਂਦੇ, ਦਿਹਾੜੀ ਲੱਭ ਜੇ ਤੇ ਫੇਰ ਲਾਉਂਦੇ ਆ ਤੇ ਅੱਜ ਗਏ ਦਿਹਾੜੀ।
ਮਤਲਬ ਅਕਸਰ ਹੀ ਜਿਹੜੀ ਪਰਿਵਾਰਾਂ ਦੇ ਵਿੱਚ ਕੁਝ ਰਿਸ਼ਤੇਦਾਰ ਜਿਹੜੇ ਸੂਖ ਵਾਲੇ ਹੁੰਦੇ ਨੇ, ਚੰਗੇ ਹੁੰਦੇ ਨੇ, ਤੇ ਉਹਨਾਂ ਕਦੀ ਇੱਥੇ ਪਹੁੰਚ ਨਹੀਂ ਕੀਤੀ?
ਨਹੀਂ ਨਹੀਂ।
ਹਾਂਜੀ।
ਮਤਲਬ ਜਿਵੇਂ ਕਮਰੇ ਜਿਵੇਂ ਚੋਰ ਸੀ, ਬਾਰਸ਼ਾਂ ਜਿਹੜੀਆਂ ਕਾਫੀ ਦਿਨਾਂ ਤੱਕ ਝੜੀ ਲੱਗੀ ਰਹੀ ਆ, ਜਿਹੜੀ ਮੈਂ ਦੇਖ ਰਿਹਾ ਉੱਤੇ ਤਰਪਾਲ ਵੀ ਜਿਹੜੀ ਪਾਈ, ਉਹ ਤਰਪਾਲ ਆਪ ਲਿਆ ਕੇ ਪਾਈ ਜਾਂ ਕਿਸੇ ਨੂੰ ਦਿੱਤੀ?
ਹਾਂਜੀ। ਨਹੀਂ, ਆਪ ਪਾਈ ਜੇ।
ਆਪ ਪਾਈ।
ਹਾਂਜੀ, ਕੋਠੇ ਬੜੇ ਚੁੰਦੇ ਰਹੇ ਜੇ, ਪਨਾਲਿਆਂ ਨਾਲ ਤੇ ਕੋਠੇ ਕੋਲੇ ਸਾਰਾ ਚਿੱਕੜਾਂ ਨਾਲ ਕ- ਸਮਾਨ ਖਰਾਬ ਹੋ ਗਿਆ ਜੇ।
ਇਹ ਸਮਾਨ ਜਿਹੜਾ ਇੱਥੇ ਜਦੋਂ ਪਾਣੀ ਆ, ਇੱਥੇ ਰਿਹਾ ਮੌਜੂਦ ਰਿਹਾ ਜਾਂ ਕੱਢ ਲਿਆ ਗਿਆ?
ਨਹੀਂ ਨਹੀਂ, ਕੱਢਿਆ ਨਹੀਂ ਜੇ, ਆਪ ਇਸ ਤਰ੍ਹਾਂ ਹੀ ਪਾਣੀ ਚਲ ਗਿਆ ਜੇ। ਹਾਂਜੀ, ਤਾਂ ਕਰਕੇ।
ਆਪ ਇੱਥੇ ਜਿਹੜੀ ਰਿਹਾਇਸ਼ ਇੱਥੇ ਰੱਖੀ ਜਾਂ ਫਿਰ ਇੱਥੇ ਰਹੀ?
ਹਾਂਜੀ ਹਾਂਜੀ ਜੀ, ਤਾਂ ਕਰਕੇ ਅਸੀਂ ਕਿਸੇ ਦੇ ਕੋਠੇ ਤੇ ਜਾ ਕੇ ਚੜ ਗਏ ਸੀ ਤੇ ਸਮਾਨ ਜਿਹੜਾ ਇਸ ਤਰ੍ਹਾਂ ਹੀ ਬਾਹਰ ਪਿਆ ਰਿਹਾ, ਰੁੜਦਾ ਹੀ ਆ ਅੰਦਰ ਇਸ ਤਰ੍ਹਾਂ ਬਾਹਰ ਹੀ। ਤੇ ਸਾਨੂੰ ਪ- ਮਸ਼ੀਨ ਵੀ ਸਾਡੀ ਖਰਾਬ, ਬੈੱਡ ਵੀ, ਟੀਵੀ ਜੋ ਸਭ ਕੁਝ ਖਰਾਬ ਹੋ ਗਿਆ ਜੇ।
ਕਿੰਨਾ ਕਿੰਨਾ ਪਾਣੀ?
ਹਾਂਜੀ, ਪਾਣੀ ਵਾਵਾ ਕਾ ਇਹਨਾਂ ਨਾਲ ਆਇਆ ਜਿੱਡੀ ਕਿਆ ਨਿਸ਼ਾਨੀ ਲੱਗੀ ਜੇ।
ਮਤਲਬ ਪਾਣੀ ਤੋਂ ਸੱਤ ਫੁੱਟ ਪਾਣੀ।
ਹਾਂਜੀ, ਸੱਤ ਫੁੱਟ। ਪਾਣੀ
ਕਿੰਨੇ ਦਿਨਾਂ ਤੱਕ ਪਾਣੀ ਰਿਹਾ ਇੱਥੇ?
ਦੋ ਤਿੰਨ ਦਿਨ ਦੇਖੋ ਰਿਹਾ ਨਾ, ਚਾਰ ਪੰਜ ਦਿਨ ਪਾਣੀ ਰਿਹਾ ਆ। ਹਾਂਜੀ ਹਾਂ- ਹਾਂਜੀ ਹਾਂ, ਇਹਨਾਂ ਦੀ ਰਿਹਾ ਜੇ।
ਮਤਲਬ ਪੰਜ ਸੱਤ ਦਿਨ ਪਾਣੀ ਰਿਹਾ। ਮਤਲਬ ਕਿੱਦਾਂ ਦੇ ਹਾਲਾਤ ਸਨ ਉਸ ਟਾਈਮ?
ਹਾਂਜੀ, ਇਸ ਤਰ੍ਹਾਂ ਹੀ ਕਰਕੇ ਹੀ ਹੈ ਜੀ।
ਹਾਲਾਤ ਕਿੱਦਾਂ ਦੇ ਸਨ? ਮਤਲਬ ਮਾੜੇ ਹਾਲਾਤ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਕਰਕੇ ਉਹ ਬੇ ਧੱਕਾ ਹੋਵੇ ਤੇ ਫੇਰ ਕਿਤੇ ਖਾ ਲਈ ਦਾ, ਅੱਬਲ ਨਹੀਂ, ਇਸ ਤਰ੍ਹਾਂ ਹੀ ਬੈਠੀ ਰਹੀ।
ਕਿੰਨੀ ਦਿਹਾੜੀ ਜਿਹੜੀ ਨੇ ਕਰ ਲੈਂਦੇ ਨੇ?
ਪੰਜ ਸੌ ਰੁਪਿਆ ਦਿਹਾੜੀ ਜਾਂਦੀ ਜੀ। ਹਾਂਜੀ, ਫੇਰ ਕਿਤੇ ਲਿਆਉਂਦੇ, ਫੇਰ ਘਰ ਦਾ ਤੁਰਦਾ ਜੇ ਤੇ ਅੱਬਲ ਨਹੀਂ।
ਤੇ ਦਾਣਾ ਫੱਕਾ ਆਪਣਾ ਪੈਲੀ ਜ਼ਮੀਨ ਆ ਕਿ ਸਾਰਾ ਮੁੱਲ ਦਾ ਹੀ?
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਚੁੱਕ ਚੁੱਕ ਕੇ ਲਾਈਦਾ ਤੇ ਖਾ ਲਈਦਾ ਤੇ ਅੱਬਲ ਨਹੀਂ। ਇਸ ਤਰ੍ਹਾਂ
ਤੇ ਜਿਹੜਾ ਉਹ ਜਿਹੜੇ ਦਾਣੇ ਪੱਕੇ ਜਿਹੜੇ ਪਾਣੀ ਦੇ ਵਿੱਚ ਖਰਾਬ ਹੋ ਗਏ ਕਿ ਜਾਂ ਬਚ ਗਏ?
ਉਹ ਕਣਕ ਬਹੁਤ ਖਰਾਬ ਹੋ ਗਈ ਜੀ ਸਾਰੀ।
ਕਿੰਨੀ ਕਣਕ ਹੈ?
ਵਾਵਾ ਪੜਾਲਾ ਜਿਹਾ ਭਰਿਆ ਸੀ।
ਨਹੀਂ ਬਚੀ ਸਰ?
ਨਹੀਂ, ਕੋਈ ਨਹੀਂ ਬਚੀ, ਸਾਰੀ ਖਰਾਬ ਹੋ ਗਈ ਜੀ।
ਮਤਲਬ ਇਸ ਟਾਈਮ ਕਿਵੇਂ ਚੱਲ ਰਿਹਾ?
ਹਾਂਜੀ, ਉਹ ਠੀਕ ਠਾਕ ਚੱਲਦਾ, ਇਸ ਤਰ੍ਹਾਂ ਹੀ ਆ ਜਿਹੜਾ ਆਟਾ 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 ਦੇ ਜਾਂਦੇ ਆ, ਉਹ ਖਾ ਪੀ ਲਈਦਾ ਤਾਂ ਕਰਕੇ।
ਇਸ ਟਾਈਮ ਕਿੱਦਾਂ ਚੱਲ ਰਿਹਾ? ਨਹੀਂ, ਉਹ ਤੇ ਜਿਹੜੀ ਸੰਸਥਾ ਆਉਂਦੀਆਂ ਉਹ ਤਾਂ ਬੰਦ ਹੋ ਗਈਆਂ ਨੇ, ਹੁਣ ਕਿਵੇਂ ਚੱਲ ਰਿਹਾ?
ਹਾਂਜੀ, ਇਸ ਤਰ੍ਹਾਂ ਹੀ ਆ।
ਮਤਲਬ ਜਿਹੜੇ ਜਿਹੜੇ ਟੁੱਕ ਲਾਉਂਦੇ ਜਿੰਨਾ ਕੁ ਹੁੰਦਾ ਲਾਉਂਦੇ ਆ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਕਰਕੇ। ਹਾਂਜੀ।
ਹੁਣ ਜਿਹੜੇ ਐਨ ਆਰ ਆਈ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ, ਕੀ ਮਤਲਬ ਤੁਹਾਡੇ ਤੱਕ ਕਦੀ ਕਿਸੇ ਨੇ ਅਪਰੋਚ ਨਹੀਂ ਕੀਤੀ?
ਨਹੀਂ ਨਹੀਂ,
ਮਤਲਬ ਜਿਵੇਂ ਕੱਚੇ ਕੋਠੇ ਜਾਂ ਪੱਕੇ ਦੀਆਂ ਫਾਈਲਾਂ ਤਾਂ ਚਲੋ ਪਹਿਲਾਂ ਭਰੀਆਂ ਜਾਂਦੀਆਂ, ਪਰ ਹੁਣ ਜਿਹੜੀ ਕੁਦਰਤੀ ਮਾਰ ਪੈ ਗਈ, ਇਹਦੇ ਨਾਲ ਤਾਂ ਜਿਹੜੀਆਂ ਨੇ ਫਾਈਲਾਂ ਜਿਹੜੀਆਂ ਨੇ ਇੱਕ ਕੁਦਰਤੀ ਮਾਰ ਕਰਕੇ ਜਿਹੜੀ ਬਾਂਡੇ ਨੇ ਕਮਰੇ ਲੋਕਾਂ ਦੇ ਬਾਂਡੇ, ਤੁਹਾਡੇ ਤੱਕ ਨਹੀਂ ਕਦੇ ਪਹੁੰਚ ਕੀਤੀ?
ਆਏਂ ਨੇ ਚੱਲ। ਨਹੀਂ ਨਹੀਂ ਭਾਜੀ, ਕੁਛ ਨੀ। ਹਾਂਜੀ,
ਸੋ ਇਹ ਲੋੜਵੰਦ ਪਰਿਵਾਰ ਆ ਪਿੰਡ ਸਾਧਾਂ ਵਾਲੀ ਦੇ ਵਿੱਚ। ਸੋ ਇਹਨਾਂ ਦੇ ਦੱਸਣ ਮੁਤਾਬਕ ਅਜੇ ਨਾ ਤਾਂ ਕਿਸੇ ਐਨ ਆਰ ਆਈ ਵੀਰ ਨੇ, ਨਾ ਕਿਸੇ ਸਮਾਜ ਸੇਵੀ ਸੰਸਥਾ ਨੇ ਇਹਨਾਂ ਤੱਕ ਪਹੁੰਚ ਕੀਤੀ ਆ। ਸੋ ਇਹਨਾਂ ਦੀ ਜਿਹੜੀ ਆ ਘਰ ਦੀ ਇੱਕ ਵਾਰੀ ਆ ਕੇ ਹਾਲਤ ਜ਼ੀਰੋ ਫੀਲਡ ਤੇ ਜ਼ਰੂਰ ਦੇਖਣ।
ਬਿਮਾਰ ਰਹਿੰਦੀ ਆ ਸਾਰਾ ਦਿਨ ਇਸ ਤਰ੍ਹਾਂ ਹੀ ਮੰਜੀ ਤੇ।
ਹਾਂਜੀ,
ਹਾਂਜੀ, ਬਿਮਾਰ ਰਹਿੰਦੀ ਆ ਮੰਜੀ ਤੇ, ਇਸ ਤਰ੍ਹਾਂ ਹੀ ਗੋਲੀ ਖਾ ਕੇ ਤੇ ਪ- ਠੀਕ ਹੋ ਜਾਨੀ ਆ ਤੇ ਅੱਬਲ ਨਹੀਂ, ਉਹ ਵੀ ਕਿਤੇ ਦਵਾਈ ਜਾਵਾਂ ਤੇ ਲੈ ਵੀ ਨਹੀਂ, ਅੱਬਲ ਨਹੀਂ ਜਾਂਦੀ। ਹਾਂਜੀ, ਤੇ ਉਹਨਾਂ ਤੁਰਿਆ ਵੀ ਨਹੀਂ ਜਾਂਦਾ ਮੇਰੇ ਕੋਲ, ਇਸ ਤਰ੍ਹਾਂ ਹੀ ਕਿਸੇ ਕੋ ਗੋਲੀ ਬੀਪੀ ਦੀ ਮੰਗਾ ਲਈ ਨੀ ਤੇ ਖਾ ਲੈਣੀ, ਤੇ ਮੰਜੀ ਤੇ ਤੇ ਸਾਰਾ ਦਿਨ ਹੀ ਰਹਿੰਦੀ ਬਿਮਾਰ।
ਇੰਨੀਆਂ ਸੰਸਥਾ ਆਈਆਂ ਨੇ ਸੇਵਾ ਕਰਨ ਦੇ ਵਿੱਚ, ਤੁਹਾਡੇ ਘਰ ਤੱਕ ਪਹੁੰਚ ਕੀਤੀ ਨਹੀਂ, ਕਦੀ ਕੋਈ ਦਾਅਵਾ ਨਹੀਂ ਕਰਕੇ ਗਿਆ ਵੀ ਆਪਾਂ ਇਹਨਾਂ
ਹਾਂਜੀ ਕਰਕੇ ਗਏ, ਦਵਾਈ ਦਵਾਈ ਲਿਆਉਂਦੇ ਰਹੇ ਆ, ਇਸ ਤਰ੍ਹਾਂ ਕਰਕੇ ਖਾ ਲਈ ਨੀ ਤੇ ਫਿਰ ਕੰਮ ਧੰਦਾ ਕਰਨ ਡੈ ਪੈਂਦੇ, ਰੋਟੀ ਪਾਣੀ ਪਕਾਉਣ ਡੈ ਪੈਂਦੇ ਤੇ ਅੱਬਲ ਨਹੀਂ।
ਤੇ ਦਵਾਈ ਦੀ ਤਾਂ ਚਲੋ ਠੀਕ ਹੈ, ਪਰ ਕਮਰਿਆਂ ਦੀ ਕਮਰਿਆਂ ਦੀ ਹਾਲਤ ਦੇਖਦੇ ਰਹੇ ਨੇ, ਇਹਨਾਂ ਆਉਂਦੀਆਂ ਨੇ ਸੰਸਥਾ ਆਉਂਦੀ ਨੇ, ਉਹਨਾਂ ਨੇ ਕਦੀ ਆਖਿਆ ਵੀ ਇਹਨਾਂ ਕਮਰਿਆਂ ਨੂੰ ਪੱਕੇ ਕਰਾ ਦਿੱਤਾ ਜਾਵੇ?
ਜਦੋਂ ਦਵਾਈ ਮੁੱਕ ਜਾਂਦੀ ਹੈ ਨਾ। ਨਹੀਂ ਜੀ, ਅਜੇ ਨਹੀਂ ਜੀ, ਉਹ ਤਰ੍ਹਾਂ ਵੇਖਦੇ ਗਏ ਆ ਤੇ ਇਸ ਤਰ੍ਹਾਂ ਫੋਟੋਆਂ ਖਿੱਚ ਕੇ ਲੈ ਜਾਣੀਆਂ ਤੇ ਅੱਬਲ ਨਹੀਂ, ਹੁਣ ਦੱਸਦੇ ਨਹੀਂ।
ਨਹੀਂ ਕੀਤਾ। ਮਤਲਬ ਫੋਟੋਆਂ ਉਦੋਂ ਜਦੋਂ ਮਤਲਬ ਪਾਣੀ ਆ ਪਿੰਡ ਦੇ ਵਿੱਚ ਲੋਕ ਆਉਂਦੇ ਸਨ ਬਾਹਰਲੇ, ਉਦੋਂ ਫੋਟੋ ਖਿੱਚ ਕੇ ਲੈ ਜਾਂਦੇ?
ਹਾਂਜੀ, ਉਦੋਂ ਖਿੱਚ ਕੇ ਲੈ ਜਾਂਦੇ ਸੀ, ਅੰਦਰ ਬਾਹਰ ਦੀ ਲੈ ਜਾਣੀ ਆ, ਘਰ ਬਾਹਰ ਦੀ ਸਾਰਿਆਂ ਦੇ ਲੈ ਜਾਣੀ।
ਮਤਲਬ ਦੋ ਢਾਈ ਮਹੀਨੇ ਤੋਂ ਵੱਧ ਹੋ ਗਿਆ, ਹੁਣ ਕਦੀ ਕਿਸੇ ਨੇ ਪਹੁੰਚ ਨਹੀਂ ਕੀਤੀ?
ਨਾ, ਕੋਈ ਵੀ ਨਹੀਂ ਆਇਆ ਜੀ, ਨਹੀਂ ਕੋਈ ਵੀ ਨਹੀਂ ਆਇਆ। ਹਾਂਜੀ।
ਸੋ ਇਹ ਪਰਿਵਾਰਕ ਮੈਂਬਰ ਸਨ ਜਿਨ੍ਹਾਂ ਨੇ ਸਾਰੀ ਦਾਸਤਾਨ ਦੱਸੀ ਕਿ ਜਦੋਂ ਪਾਣੀ ਆਇਆ, ਇਹਨਾਂ ਦੀ ਵੀਰ ਜਾਂ ਸਮਾਜ ਸੇਵੀ ਸੰਸਥਾ ਤਾਂ ਆਉਂਦੀਆਂ ਰਹੀਆਂ ਨੇ, ਪਰ ਉਹਨਾਂ ਦੇ ਵੱਲੋਂ ਮੈਡੀਸਨ ਜਾਂ ਹੋਰ ਰੋਜ਼ ਤੇ ਚੀਜ਼ਾਂ ਜਿਹੜੀਆਂ ਨੇ ਉਹ ਤਾਂ ਜ਼ਰੂਰ ਪਹੁੰਚਦਾ ਹੁੰਦੀਆਂ ਰਹੀਆਂ ਨੇ, ਕੋਈ ਵੀ ਚੀਜ਼ ਦੀ ਜਿਹੜੀ ਨ- ਦਿੱਕਤ ਨਹੀਂ ਆਉਣ ਦਿੱਤੀ। ਪਰ ਕਮਰੇ ਵੱਲ ਦੇਖ ਕੇ ਹਾਲਤ ਕਿਸੇ ਨੇ ਕੋਈ ਦਾਅਵਾ ਨਹੀਂ ਕੀਤਾ। ਫੋਟੋਆਂ ਖਿੱਚ ਕੇ ਲੈ ਜਾਂਦੇ ਰਹੇ ਨੇ, ਇੱਕ ਦਾਅਵਾ ਦੇ ਕੇ ਜਾਂ ਚੱਲ ਜਾਂਦੇ ਰਹੇ, ਇੱਕ ਵਿਸ਼ਵਾਸ ਦੇ ਕੇ ਚੱਲ ਜਾਂਦੇ ਰਹੇ ਨੇ ਵੀ ਕਮਰੇ ਜਿਹੜੇ ਨੇ ਪਾਣੀ ਜਦੋਂ ਪਿੰਡ ਤੋਂ ਜਾਏਗਾ ਤਾਂ ਇਹਨਾਂ ਕਮਰਿਆਂ ਨੂੰ ਜਿਹੜਾ ਪੱਕਾ ਭਰਪਾਈ ਕਰ ਦਿੱਤੀ ਜਾਏਗੀ, ਪਰ ਅਜੇ ਤੱਕ ਮੁੜ ਕੋਈ ਨਹੀਂ ਬੋੜਿਆ। ਇਹਨਾਂ ਅੱਖਾਂ ਦੇ ਵਿੱਚ ਉਹਨਾਂ ਸਮਾਜ ਸੇਵੀ ਸੰਸਥਾ ਨੂੰ ਜਾਂ ਉਹ ਜਿਹੜੇ ਪਿੰਡ ਦੇ ਵਿੱਚ ਆਏ ਨੇ ਉਹਨਾਂ ਦੀ ਇੱਕ ਉਡੀਕ ਦੇ ਵਿੱਚ ਬੈਠੀਆਂ ਨੇ। ਸੋ ਇਦਾਂ ਦੀ ਸਮਾਜ ਸੇਵੀ ਜਿਹੜੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ, ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਜ਼ਰੂਰ ਆ ਕੇ ਇੱਕ ਵਾਰੀ ਜਿਹੜੀ ਆ ਜ਼ੀਰੋ ਫੀਲਡ ਤੇ ਜਿਹੜੀ ਕੰਡੀਸ਼ਨ ਦੇਖਣ, ਤਾਂ ਫਿਰ ਜੋ ਇਹਨਾਂ ਦੀ ਮਦਦ ਜਿਹੜੀ ਕਰਨ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।